ਮੰਮੀ ਮੈਨੇ ਸੌਦਾ ਪਾਤਾ ਸੀ ਮਹੀਨੇ ਦੋ ਦਾ।
ਤੁਹਾਡੀ ਮੰਮੀ ਨੇ, ਯਾਨੀ ਕਿ ਇਹਨਾਂ ਦੀ ਸੱਸ ਨੇ ਸੌਦਾ ਪਾਤਾ।
ਹਾਂਜੀ ਹਾਂਜੀ, ਸੱਸ ਨੇ ਤੇ ਭਰਜਾਈਆਂ ਭਰਾ ਤੁਹਾਨੂੰ ਪਤਾ ਹੀ ਹੈ ਸ੍ਰੀ।
ਧੰਨ ਗੁਰੂ ਰਾਮਦਾਸ। ਤੇ ਸਬਜ਼ੀ ਵੇਚ ਲੋਗੇ?
ਸਬਜ਼ੀ ਸੁਬਜ਼ੀ ਵੇਚ ਲਾਂਗੇ ਜੀ।
ਅੱਛਾ,
ਹਾਂਜੀ, ਕਿਉਂ ਭਾਅ ਦਾ ਕੰਮ ਮੇਰੇ ਕੋਲ ਚਾਹੀਦਾ।
ਭਾਰਾ ਕੰਮ ਨਹੀਂ ਹੁੰਦਾ। ਚਲੋ ਕੋਈ ਨਹੀਂ, ਸਾਨੂੰ ਸਮਾਂ ਦਿਓ ਭੈਣੇ, ਤੁਸੀਂ ਆਏ ਹੋ ਗੁਰੂ ਰਾਮਦਾਸ ਪਾਤਸ਼ਾਹ ਦੇ
ਸਬਜ਼ੀ ਭਾਜੀ
ਹਾਂਜੀ, ਮਹਾਰਾਜ ਬਾਬਾ।
ਦਰ ਤੇ, ਥੋੜਾ ਸਮਾਂ ਦੇ ਦਿਓ, ਅਸੀਂ ਕੋਸ਼ਿਸ਼ ਕਰਦੇ ਹਾਂ, ਠੀਕ ਹੈ ਜੀ।
ਹਾਂ ਹਾਂਜੀ, ਮਿਹਨਤ ਨਾਲ ਹੀ ਆ ਭਾਜੀ, ਚੱਲ ਮਿਹਨਤ ਨਾਲ ਤੁਹਾਡੇ ਗੜੀ ਹੱਥ ਹੀ ਜੋੜ।
ਤੇ ਤੁਹਾਨੂੰ ਰੇਹੜੀ ਲੈ ਦਿੰਦੇ ਆ ਫਿਰ ਤੁਸੀਂ ਸਬਜ਼ੀ ਵਗੈਰਾ। ਤੁਸੀਂ ਆਪਣੇ ਪਿੰਡ ਦੇ ਸਰਪੰਚ ਸਰਪੰਚ ਨੂੰ ਕਹਿ ਕੇ ਵੇਖਣਾ ਸੀ ਭੈਣੇ, ਕੋਈ ਕੰਮ ਕੁਮ ਖੋਲ ਦਿੰਦਾ ਵੀਰ ਨੂੰ।
ਕੋਈ ਸਰਪੰਚ ਨਹੀਂ ਭਾਜੀ ਅੱਜ ਕੱਲ੍ਹ ਨਹੀਂ ਕੋਈ।
ਨਹੀਂ, ਅੱਜ ਕੱਲ ਕੋਈ ਨਹੀਂ ਬਣਦਾ, ਪੁੱਛਦਾ ਕਿਸੇ ਦਾ ਕੋਈ ਨਹੀਂ ਆ।
ਕੋਈ ਨਹੀਂ ਪੁੱਛਦਾ ਹੈਗਾ। ਚਲੋ ਕੋਈ ਨਹੀਂ।
ਹੁਣ ਮੰਗਣ ਵੀ ਗਏ ਆ ਤੇ ਸਰਦਾਰ ਜੀ।
ਤੇ ਜੇ ਚੱਲ ਤੁਸੀਂ ਰੇਹੜੀ ਦੇ ਸਕਦੇ ਚੱਲ ਦੁਕਾਨਾਂ ਦੁਕਾਨਾਂ ਤੇ ਲਾ ਲੂਗਾ ਰੇਹੜੀ।
ਅੱਛਾ ਜੀ,
ਹਾਂ, ਆ ਜਿਸ ਤਰ੍ਹਾਂ ਵਾ ਵੀ ਦੁਕਾਨਾਂ ਤੇ।
ਗੱਲ ਸਾਰੀ ਰੋਟੀ ਤੇ ਮੁੱਕਦੀ ਆ ਗਈ ਕਿ ਰੋਟੀ ਕਰਕੇ ਤੁਸੀਂ ਆਏ ਹੋ, ਤਰਲੇ ਮਾਰਨ ਦੇ ਹੋ।
ਹਾਂਜੀ, ਹਾਂ, ਰੋਟੀ ਦਾ ਕਰਕੇ ਹੀ ਮਾਰਦਾ ਵੀ ਚੱਲ ਜੇ ਰੇਹੜੀ ਮਿਲ ਜੇ ਤੇ ਚੱਲ ਦੁਕਾਨਾਂ ਤੇ ਲਾ ਲੂਗਾ ਆਪਣੀਆਂ ਤੇ।
ਹੂੰ ਹੂੰ ਗੱਲ ਆ ਸਿੱਖੋ, ਆ ਦੇਖੋ ਹੁਣ ਆਹ ਛੋਟਾ ਜਿਹਾ ਕੰਮ ਆ, ਵੇਖੋ ਆ ਵਿਚਾਰੇ ਵੀਰ ਨਾ, ਇਹਦਾ ਐਕਸੀਡੈਂਟ ਹੋ ਗਿਆ ਤੇ ਆ ਭੈਣ ਆਈ ਆ ਨਾਲ, ਦੋਵੇਂ ਜੀ ਆ ਤੇ ਬੱਚੇ ਕੋਈ ਪੁੱਛਦੇ ਨਹੀਂ, ਬੱਚੇ ਨਹੀਂ ਨਾ ਪੁੱਛਦੇ ਭੈਣੇ, ਬੱਚੇ ਪੁੱਛਦੇ ਨਹੀਂ ਆ।
ਨਹੀਂ ਪੁੱਛਦੇ।
ਤੇ ਵੀਰ ਦਾ ਐਕਸੀਡੈਂਟ ਹੋ ਗਿਆ ਸੀ ਤੇ ਹੁਣ ਪਹਿਲੇ ਦਿਹਾੜੀ ਕਰਦਾ ਸੀ ਤੇ ਉਹ ਵੀ ਨਹੀਂ ਹੁਣ ਮਿਲਦੀ। ਤੇ ਗੱਲ ਰੋਟੀ ਦੀ ਆ ਗਈ ਆ, ਦੇਖ ਲਓ ਰੋਟੀ ਪਿੱਛੇ ਵਿਚਾਰੀ ਭੈਣ ਨੇ ਆਪਣੇ ਘਰ ਵਾਲੇ ਨਾਲ ਆਈ ਆ। ਤੇ ਇਸ ਤਰ੍ਹਾਂ ਦੇ ਹਾਲਾਤ ਆ ਸਾਡੇ ਸਿੱਖਾਂ ਦੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪਿੰਡ ਵਾਲਿਓ ਲੰਗਰ ਲਾਓ, ਮੈਂ ਨਹੀਂ ਕਹਿੰਦਾ ਨਾ ਲਾਓ, ਪਰ ਲੰਗਰ ਲਾਉਣ ਤੋਂ ਪਹਿਲੇ ਅਜਿਹੇ ਪਰਿਵਾਰਾਂ ਦੀ ਮਦਦ ਕਰੋ। ਕਿੰਨੇ ਮਹੀਨੇ ਹੋ ਗਏ ਕੰਮ ਨਹੀਂ ਮਿਲਦਾ ਵੀਰ? ਕੀ ਹਿਸਾਬ ਕਿਤਾਬ ਆ?
ਇਹ
ਕਿੰਨੇ ਮਹੀਨੇ ਤੋਂ ਵਿਹਲਾ ਬੈਠਾ?
3 ਮਹੀਨੇ, 3 ਮਹੀਨੇ ਪੂਰੇ ਹੋ ਗਏ।
3 ਮਹੀਨੇ ਹੋ ਗਏ ਆ। 3 ਮਹੀਨੇ ਤੋਂ ਵਿਚਾਰੇ ਨੂੰ ਕੰਮ ਨਹੀਂ ਮਿਲਦਾ ਤੇ ਭਾਰਾ ਕੰਮ ਕਰ ਨਹੀਂ ਸਕਦਾ, ਐਕਸੀਡੈਂਟ ਹੋਇਆ ਸੀ, ਸਿਰ ਤੇ ਕੁਛ ਵੱਜਾ, ਪਲੇਟਾਂ ਪਈਆਂ ਵਾ ਸਾਈਡ ਤੇ।
ਆਹ ਪਲੇਟਾਂ ਛੇ ਪਈਆਂ ਇਹਨਾਂ ਨੇ। ਹਾਂਜੀ, ਛੇ।
ਤੇ ਇਸ ਤਰ੍ਹਾਂ ਦੇ ਬੰਦਿਆਂ ਦੀ ਮਦਦ ਕਰਿਆ ਕਰੋ। ਚਲੋ ਕੋਈ ਨਾ ਭੈਣੇ, ਸਾਨੂੰ ਸਮਾਂ ਦਿਓ, ਆਪਾਂ ਤੁਹਾਨੂੰ ਰੇਹੜੀ ਲਿਆ ਦਿੰਦੇ ਆ।
ਰੇਹੜੀ ਭਾਜੀ ਚੱਲ ਦੇ ਦੇ ਤੇ ਦੁਕਾਨਾਂ ਤੇ ਲਾ ਲੂਗਾ।
ਤੇ ਬਿਲਕੁਲ, ਤੇ ਮੈਂ ਦੱਸ ਦੇਵਾਂ ਸਿੰਘੋ, ਐਕਚੁਅਲੀ ਹੁੰਦਾ ਕੀ ਆ, ਤੁਸੀਂ ਆਪ ਸੋਚ ਕੇ ਦੇਖਿਓ ਖਾਲਸਾ ਜੀ, ਇੱਕ ਘਰ ਵਾਲਾ ਆਪਣੀ ਵਾਈਫ ਦੇ ਨਾਲ, ਪਤਨੀ ਦੇ ਨਾਲ ਕਿਸੇ ਦੇ ਸਾਹਮਣੇ ਇਸ ਤਰ੍ਹਾਂ ਆਵੇ ਮਦਦ ਦੇ ਲਈ ਤੇ ਮੰਗੇ, ਕਿੱਡੀ ਵੱਡੀ ਗੱਲ ਹੈ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ ਕਿ ਮਜਬੂਰੀ ਵਾਸੀ ਕੋਈ ਕਿਸੇ ਕੋਲ ਆ ਕੇ ਇਸ ਤਰ੍ਹਾਂ ਹੈਲਪ ਮੰਗਦਾ ਵਾ। ਤੇ ਮੈਂ ਇਹ ਚੀਜ਼ ਸਮਝ ਸਕਦਾ ਤੇ ਅਸੀਂ ਨਾ ਨਹੀਂ ਕਰਦੇ ਕਦੀ ਵੀ ਕਿਸੇ ਨੂੰ ਆਪਣੇ ਪੰਜਾਬੀਆਂ ਲਈ, ਪਰ ਇਹ ਕਿ ਕਿਰਤ ਕਰਿਓ ਭੈਣੇ, ਠੀਕ ਹੈ ਨਾ, ਕੰਮ ਜ਼ਰੂਰ ਕਰਿਓ, ਇਹ ਨਾ ਹੋਵੇ ਸਾਡੇ ਕੋਲ ਲੈ ਕੇ ਵੇਚ ਦਿਓ, ਇਹ ਕੰਮ
ਹਾਂਜੀ, ਨਹੀਂ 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 ਨਹੀਂ
ਨਹੀਂ ਨਹੀਂ, ਉਹ
ਨਾ ਕਰਿਓ,
ਭਾਜੀ, ਨਹੀਂ ਨਹੀਂ ਨਹੀਂ,
ਬਾਬਾ ਜੀ
ਠੀਕ ਹੈ, ਰੋਟੀ ਜੋਗਾ ਤੁਸੀਂ ਕਰਨਾ।
ਅੱਗੇ ਭਾਜੀ ਬੜੇ ਚਿਰ ਦਾ ਚਲਾਉਣ ਡਿਆ ਰਿਸਕਾ।
ਹਾਂ
ਹਾਂ, ਦੁਕਾਨ।
ਨਹੀਂ, 40 ਸਾਲ ਹੋ ਗਏ ਬਾਬਾ ਜੀ, 40 45।
ਹਾਂਜੀ ਹਾਂਜੀ, ਕੰਮ ਕਰਨਾ ਜੇ, ਠੀਕ ਹੈ, ਉਹ ਨਾ ਹੋਵੇ ਤੁਸੀਂ ਲੈ ਕੇ ਵੇਚ ਦਿਓ।
ਹਾਂਜੀ, ਨਹੀਂ ਨਹੀਂ, ਕੰਮ ਕਰੂ ਹੁਣ ਤਾਂ ਹੀ ਆਂਦਾ ਵੀ ਚੱਲ।
ਨਹੀਂ ਨਹੀਂ ਬਾਬਾ ਜੀ, ਗਲਤ ਕੰਮ ਨਹੀਂ ਕਰਨਾ।
ਹਾਂ, ਗੁਰੂ ਰਾਮਦਾਸ ਪਾਤਸ਼ਾਹ ਨੂੰ ਮੰਨਦੇ ਹੋ?
ਨਾ ਨਾ ਨਾ।
ਹਾਂਜੀ ਹਾਂਜੀ, ਮਹਾਰਾਜ।
ਹਾਂਜੀ, ਅਸੀਂ ਤਾਂ ਦਰਬਾਰ ਸਾਹਿਬ ਆਈਦਾ ਵਾ, ਬਾਬੇ ਸ਼ਹੀਦ ਸਾਹਿਬ ਆਈਦਾ ਵਾ।
ਹਾਂ ਠੀਕ ਹੈ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੀ ਹੈ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ, ਉਹਨਾਂ ਦੇ ਅੱਗੇ ਜਾ ਕੇ ਅਰਦਾਸ ਬੇਨਤੀ ਕਰਿਓ, ਉਹਨਾਂ ਨੇ ਹੀ ਤੁਹਾਨੂੰ ਦੇਣਾ ਹੈਗਾ, ਠੀਕ ਹੈ ਜੀ।
ਹਾਂਜੀ, ਹਾਂ, ਹੁਣ ਵੀ ਅਸੀਂ ਤਾਂ ਹੱਥ ਪੱਲਾ ਜਾਣਾ ਵੀ ਬਾਬਾ ਤੂੰ। ਹਾਂ ਹਾਂ, ਅਸੀਂ ਤਾਂ ਹੁਣ ਬਾਬੇ ਦੇ ਗਾੜੀ ਹੱਥ ਮਿਹਨਤ ਨਾ ਯਾਰ।
ਚਲੋ ਠੀਕ ਹੈ, ਤੁਸੀਂ ਕੱਲ੍ਹ ਨੂੰ ਆ ਜਿਓ। ਹੈਂ, ਮਿੰਟ ਨਾ ਹੀ ਆ।
ਹਾਂਜੀ, ਹਾਂ, ਹੁਣ ਮੈਂ ਵੀ ਘਰ ਬੈਠੀ ਭਾਜੀ, ਇਹ ਵੀ ਬੈਠਾ, ਮੈਂ ਵੀ ਮਹੀਨਾ ਹੋ ਗਿਆ ਬਿਮਾਰ।
ਕੋਈ ਨਾ ਭੈਣੇ, ਕੋਈ ਨਹੀਂ, ਤੇ ਕੋਈ ਨਾ ਭੈਣੇ, ਦੇਣਾ ਤੇਰੇ ਗੁਰੂ ਨੇ ਆ, ਠੀਕ ਹੈ, ਦੇਣਾ ਤੇਰੇ ਗੁਰੂ ਨੇ ਹੀ ਆ, ਅਸੀਂ ਕੁਝ ਨਹੀਂ ਦੇਣਾ ਹੈਗਾ।
ਹਾਂਜੀ ਹਾਂ, ਮਹੀਨਾ ਹੋ ਗਿਆ ਘਰ ਬੈਠਿਆਂ ਬਿਮਾਰ ਨੂੰ।
ਚਲੋ ਕੋਈ ਨਾ ਭੈਣੇ, ਠੀਕ ਹੈ ਜੀ, ਕੱਲ੍ਹ ਤੁਸੀਂ ਨਾ ਸ਼ਾਮੀ ਕਾਲ ਕਰਿਓ ਇੱਕ ਵਾਰੀ, ਠੀਕ ਹੈ ਜੀ।
ਚੱਲ ਠੀਕ ਭਾਜੀ।
ਠੀਕ ਹੈ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰਿਓ, ਦੇਖ ਲਈਏ ਰੇਹੜੀ ਬਾਬਿਓ। ਠੀਕ ਆ ਜੀ, ਠੀਕ ਹੈ ਭੈਣੇ, ਸਬਜ਼ੀ ਵੇਚ ਲੂਗਾ ਹੁਣ ਇੱਥੇ ਉਹ ਸਬਜ਼ੀ ਸੁਬਜ਼ੀ ਵੇਚ ਲੂਗਾ, ਠੀਕ ਹੈ ਨਾ।
ਹਾਂਜੀ।
ਇੱਥੇ ਤੁਸੀਂ ਭਾਰ ਵੀ ਢੋ ਸਕਦੇ ਹੋ।
ਹਾਂਜੀ।
ਅੱਛਾ ਜੀ।
ਜਿਵੇਂ ਭੈਣ ਉਦੋਂ ਕਹਿੰਦੀ ਸੀ ਨਾ, ਤੁਸੀਂ ਕਹਿੰਦੇ ਸੀ ਕਿ ਭਾਰ ਢੋਣ ਦਾ ਕੰਮ ਹੀ ਕਰ ਲੂਗਾ,
ਆ ਕੰਮ ਕਰਦਾ।
ਹਾਂਜੀ।
ਕਿਸੇ ਦੀ ਰੇਤ ਬਜਰੀ ਛੱਡਣੀ ਹੋਵੇ ਜਾਂ ਕਿੱਦਾਂ, ਜਾਂ ਕਿਸੇ ਦਾ ਕੋਈ ਟੀਵੀ, ਟਰੰਕ, ਟਰਾਲੀ ਕੋਈ ਛੱਡ ਕੇ ਕਿਤੇ ਆਉਣਾ ਹੋਵੇ,
ਆ ਆਏ ਆਏ।
ਹਾਂਜੀ।
ਹਨਾ ਜੀ, ਉਹ ਪਿੱਛੇ ਲੱਦ ਕੇ ਤੁਸੀਂ ਛੱਡ ਸਕਦੇ ਹੋ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ।
ਜੇ ਤੁਸੀਂ ਸਬਜ਼ੀ ਸੁਬਜ਼ੀ ਵੇਚਣੀ ਉਹ ਵੀ ਤੁਸੀਂ ਕਰ ਸਕਦੇ ਹੋ, ਜੇ ਤੁਸੀਂ ਕਬਾੜ ਦਾ ਕੰਮ ਕਰਨਾ ਉਹ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ।
ਠੀਕ ਹੈ।
ਮੇਰੇ ਵੱਲੋਂ ਤਾਂ ਇਹੀ ਹੈ ਕਿ ਤੁਸੀਂ ਸਬਜ਼ੀ ਵੇਚਿਓ, ਕਿਉਂਕਿ ਸਬਜ਼ੀ ਦੇ ਕੰਮ ਦੇ ਵਿੱਚ ਭੈਣੇ ਫਾਇਦਾ ਹੈਗਾ ਕਿ ਰੋਜ਼ ਜੇਬ ਦੇ ਵਿੱਚ ਤੁਹਾਡੇ ਮਾਇਆ ਆਊਗੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ, ਜਿਹੜਾ ਅਸੀਂ ਕਿਸੇ ਤੋਂ ਮੰਗਣਾ ਉਹਦੇ ਨਾਲੋਂ ਵਧੀਆ ਭੈਣੇ ਥੋੜ੍ਹਾ ਬਹੁਤ ਆਪਣਾ ਕਰਕੇ ਖਾਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਵੀਰੇ ਬਸ ਇੱਕ ਬੇਨਤੀ ਆ ਕਿ
ਠੀਕ ਹੈ ਜੀ।
ਮਿਹਰਬਾਨੀ ਹੈ ਤੁਹਾਡੀ।
ਕਰਨੀ ਮਿਹਨਤ ਆ,
ਹਾਂਜੀ।
ਮਿਹਨਤ ਜੀ।
ਵੇਚਿਓ ਨਾ, ਵੇਚਿਓ ਨਾ,
ਨਹੀਂ ਨਹੀਂ ਭਾਜੀ, ਇਹ ਦਿਹਾੜੀ ਦਾ ਕੰਮ ਸ਼ੁਰੂ ਤੋਂ ਨਹੀਂ ਕਦੀ ਕੀਤਾ, ਇਹਨੇ ਰਿਸ਼ਕਾ ਚਲਾਉਂਦਾ
ਹਾਂ
ਮੈਂ ਪੜ੍ਹੇ ਦਿਨ ਤੋਂ ਬਾਬਾ ਜੀ।
ਰਿਹਾ।
ਹਾਂ, ਵੇਚਿਓ ਨਾ, ਕਿਉਂਕਿ ਇਹ ਗੁਰਸਿੱਖਾਂ ਦਾ ਦਸਵੰਧ ਹੈਗਾ ਜੇ, ਵੇਚਿਓ ਨਾ। ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੇ ਵਾਸਤੇ ਭੇਜੀ ਆ।
ਹਾਂਜੀ।
ਬਸ ਇਹੀ ਤਾਂ ਸਾਡੀ ਬੇਨਤੀ ਹੈ ਕਿ ਵੇਚਿਓ ਨਾ, ਆਪਣੀ ਮਿਹਨਤ ਕਰਿਓ ਤੇ ਭੈਣ ਹੋਣਾ ਨੂੰ ਰੋਟੀ ਖਵਾਇਓ।
ਹਾਂ।
ਸਾਨੂੰ ਇੰਨੀ ਕੁ ਬੜੀ ਬੜੀ ਖੁਸ਼ੀ ਹੋ ਗਈ।
ਹਾਂਜੀ।
ਹੁਣ ਤੁਸੀਂ ਦੱਸੋ ਕਰਨਾ ਕੀ ਇਹਦਾ, ਤੁਸੀਂ ਪਹਿਲੇ ਸਬਜ਼ੀ ਲਾਓਗੇ ਜਾਂ ਢੋਆ ਢੋਆਈ ਦਾ ਕੰਮ ਕਰੋਗੇ?
ਢੋਆ ਢਵਾਈ ਦਾ ਹੀ ਕੰਮ ਕਰਦਾ ਬਾਬਾ ਜੀ ਪਹਿਲੇ।
ਢੋਆ ਢੋਆਈ ਦਾ ਕੰਮ ਕਰੋਗੇ, ਠੀਕ ਆ,
ਹਾਂਜੀ। ਪੇਟੀ ਲਬਾਰੇ ਖੂਲ ਦੇ ਬੈੱਡ ਬੁੱਢ ਇਹੋ ਜਿਹਾ ਕੰਮ ਕਰਦਾ ਮੈਂ।
ਢੋਆ ਢੋਆਈ ਦਾ ਕੰਮ ਕਰ ਲੋਗੇ।
ਹੱਥ ਕਾਂਟਾ ਲੱਗਾ ਜੀ। ਹਾਂਜੀ ਹਾਂਜੀ ਹਾਂਜੀ, ਸਾਰਾ ਬਣ ਜਾਂਦਾ।
ਹਾਂ, 150 200 300 ਰੁਪਈਆ ਬਣ ਜੂਗਾ, 300 400 ਰੁਪਈਆ। ਚਲੋ ਸ਼ੁਕਰ ਸ਼ੁਕਰ।
ਅੱਗੇ ਵੀ ਦੁਕਾਨਾਂ ਤੋਂ ਭਾਜੀ ਕਰਦਾ ਰਿਹਾ।
ਦੁਕਾਨਾਂ ਦਾ ਕਰਦੇ ਰਹੇ ਪਹਿਲੇ?
ਹਾਂਜੀ।
ਠੀਕ ਆ, ਠੀਕ ਆ, ਬਹੁਤ ਵਧੀਆ।
ਹਾਂਜੀ।
ਚਲੋ ਬਾਕੀ ਇਹ ਕਿ ਤੁਹਾਨੂੰ ਦੇਣ ਵਾਲਾ ਕੌਣ ਆ? ਤੁਹਾਡਾ ਗੁਰੂ। ਕਿਹੜਾ? ਗੁਰੂ ਰਾਮਦਾਸ ਪਾਤਸ਼ਾਹ ਜੀ।
ਰਾਮਦਾਸ।
ਗੁਰੂ ਹਾਂਜੀ।
ਆਪਾਂ ਨਹੀਂ ਦਿੱਤੀ ਹੈਗੀ, ਇਹ ਤੁਹਾਨੂੰ ਤੁਹਾਡੇ ਗੁਰੂ ਨੇ ਦਿੱਤੀ ਦੀ ਹੈਗੀ ਹੈ, ਤੇ ਗੁਰੂ ਸਾਹਿਬ ਦਾ ਹੀ ਸ਼ੁਕਰਾਨਾ ਕਰਨਾ।
ਹਾਂਜੀ। ਅਸੀਂ ਤਾਂ ਪਹਿਲਾਂ ਭਾਜੀ ਮੱਥਾ ਟੇਕ ਆਏ ਉੱਥੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ।
ਕਿੱਥੇ? ਅੱਛਾ, ਅੱਜ ਸਵੇਰੇ ਪਹਿਲੇ ਗਏ ਸੀ ਦਰਬਾਰ ਸਾਹਿਬ ਗਏ ਪਹਿਲੇ?
ਹਾਂਜੀ, ਉੱਥੇ ਗਏ।
ਵੈਰੀ ਗੁੱਡ, ਕਿਉਂਕਿ ਇਹ ਦੇਣ ਵਾਲਾ ਤੁਹਾਡਾ ਗੁਰੂ ਹੀ ਹੈ, ਪਾਤਸ਼ਾਹ ਹੀ ਹੈ, ਗੁਰੂ ਰਾਮਦਾਸ ਪਾਤਸ਼ਾਹ। ਆਪਾਂ ਕੁਛ ਨਹੀਂ ਕੀਤਾ ਹੈਗਾ,
ਅਸੀਂ ਭਾਜੀ ਕਿਤੇ ਨਹੀਂ ਜਾਂਦੇ, ਅਸੀਂ ਬਸ ਇੱਥੇ ਹੀ ਆਉਂਦੇ ਹਾਂ।
ਬਸ ਤਈਂ ਤੇ ਤੁਹਾਨੂੰ ਮਹਾਰਾਜ ਨੇ ਦਿੱਤੀ ਹੈਗੀ ਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਇੱਕ ਤੇ ਆਹ ਲਓ ਥੋੜ੍ਹੀ ਜਿਹੀ ਮਾਇਆ, ਠੀਕ ਹੈ ਜੀ ਭੈਣੇ, ਇਹ ਤੁਸੀਂ ਰੱਖੋ। ਤੁਸੀਂ ਕਹਿੰਦੇ ਪਏ ਸੀ ਨਾ ਕਿ ਰਾਸ਼ਨ ਨਹੀਂ ਹੈਗਾ, ਇਹ ਥੋੜ੍ਹੀ ਜਿਹੀ ਮਾਇਆ, ਇਹ ਤੁਸੀਂ ਰਾਸ਼ਨ ਪਾ ਲਿਓ, ਕਿਉਂਕਿ ਇਸ ਮਹੀਨੇ ਤੇ ਭਾਈ ਨੇ ਕੰਮ ਸ਼ੁਰੂ ਕਰਨਾ ਤੇ ਇਸ ਮਹੀਨੇ ਦਾ ਰਾਸ਼ਨ ਔਖਾ ਹੋ ਜਾਣਾ।
ਹਾਂਜੀ। ਹਾਂਜੀ।
ਇਹ ਤੁਸੀਂ ਰਾਸ਼ਨ ਪਾ ਲਿਓ ਤੇ ਵੀਰੇ ਤੂੰ ਆ ਲੈ ਜਾਓ, ਠੀਕ ਹੈ। ਤੁਹਾਡੇ ਗੁਰੂ ਨੇ ਦਿੱਤੀ ਹੈ, ਮੈਂ ਨਹੀਂ ਦਿੱਤੀ, ਠੀਕ ਹੈ,
ਚਲੋ ਕੋਈ ਨਹੀਂ ਮਹਾਰਾਜ।
ਭਾਜੀ ਮਿਹਰਬਾਨੀ ਤੁਹਾਡੀ, ਬਹੁਤ ਮਿਹਰਬਾਨੀ ਬਾਬੇ ਦੀ।
ਗੁਰੂ ਰਾਮਦਾਸ ਪਾਤਸ਼ਾਹ। ਨਹੀਂ, ਮਿਹਰਬਾਨੀ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ। ਠੀਕ ਹੈ, ਹੁਣ ਤੁਸੀਂ ਕੰਮ ਕਰਕੇ ਮੈਨੂੰ ਦਿਖਾਣਾ ਵਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਚਲੋ ਤੁਸੀਂ ਹੁਣ ਲੈ ਜਾਓ। ਕਹਿ ਦੇਵਾਂ ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ
ਗੁਰੂ ਰਾਮਦਾਸ
ਹਾਂਜੀ,
ਭੈਣੇ, ਮੇਰਾ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦਾ।
ਮਹਾਰਾਜ।
ਠੀਕ ਹੈ ਜੀ, ਚਲੋ ਲੈ ਜਾਓ ਹੁਣ ਤੁਸੀਂ।
ਅਸੀਂ ਤਾਂ ਉਹ ਤੋਂ ਬਗੈਰ ਰਹਿੰਦੇ ਨਹੀਂ, ਅਸੀਂ ਨਹੀਂ ਭਾਜੀ ਕਿਤੇ ਵੀ ਉੱਥੇ ਜਾ ਉੱਥੇ ਜਾ,
ਹਾਂ
ਅਸੀਂ ਤੂੰ ਇੱਥੇ ਮਹਾਰਾਜ ਦੇ ਦਰਸ਼ਨ ਕਰੀਦੇ,
ਅਸੀਂ ਇੱਥੇ ਜਦੋਂ ਕਿਤੇ ਸ਼ੈ ਆਉਣਾ ਨਾ, ਅਸੀਂ ਪਹਿਲਾਂ ਇੱਥੇ
ਹਾਂ
ਭਾਵੇਂ ਹਫ਼ਤੇ ਬਾਅਦ ਆ ਜਾਈਏ ਤੇ ਭਾਵੇਂ ਮਹੀਨੇ ਮਹੀਨੇ ਪਿੱਛੋਂ ਆ ਜਾਈਏ।
ਮੱਥਾ ਟੇਕ ਕੇ ਫੇਰ।
ਹਾਂ, ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ।
ਹਾਂਜੀ, ਬਾਬੇ ਦੀਪ ਸਿੰਘ ਦੇ। ਹਾਂਜੀ।
ਚਲੋ ਹੌਲੀ ਹੌਲੀ ਲੈ ਜਾਓ, ਠੀਕ ਹੈ ਜੀ।
ਚੰਗਾ।
ਚੰਗਾ ਜੀ, ਧੰਨਵਾਦ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।